ਹਾਂਜੀ ਵਕੀਲ ਸਾਹਿਬ, ਇੱਕ ਗੱਲ ਦੱਸੋ, ਜਿਹੜਾ ਦਿਲਜੀਤ ਦਾ ਗਾਣਾ ਨਹੀਂ ਹੈਗਾ, ਮਿੱਤਰਾਂ ਤੇ ਕੇਸ ਚੱਲਦਾ?
ਆਹੋ।
ਉਹ ਤੁਹਾਡੇ ਥਰੂ ਚੱਲਦਾ?
ਕੰਮ ਦੱਸ ਕੀ ਹੈ?
ਮੈਂ ਕਿਹਾ ਮੈਂ ਸ਼ਾਮੀਂ ਤੇਰੇ ਘਰ ਵੱਲ ਆਣਾ ਵਾ, ਉੱਥੇ ਇੱਕ ਫੰਕਸ਼ਨ ਹੈਗਾ, ਤੇ ਚੱਲ ਪੈ ਮੇਰੇ ਨਾਲ, ਮੇਰੀ ਕੰਪਨੀ ਹੋ ਜਾਏਗੀ ਥੋੜ੍ਹੀ। ਕੋਟ ਤੇ ਤੂੰ ਕਾਲਾ ਪਾਇਆ ਹੀ ਹੋਣਾ, ਉਹਦੇ 'ਚ ਫੰਕਸ਼ਨ ਵੀ ਅਟੈਂਡ ਕਰ ਲਈਂ।
ਉਹ ਨਹੀਂ ਯਾਰ, ਲੇਟ ਹੋ ਜਾਣਾ ਰਾਤੀਂ, ਫਿਰ ਮੇਰੀ ਵਾਈਫ ਗੁੱਸਾ ਕਰਦੀ ਹੈ।
ਚਲੋ ਜੀ, ਮਤਲਬ ਕਿ ਵਕੀਲ ਤੂੰ ਘਰੋਂ ਬਾਹਰ ਹੀ ਹੈ, ਘਰ ਆਰਡਰ ਆਰਡਰ ਭਾਬੀ ਦਾ ਹੀ ਚੱਲਦਾ। ਵੈਸੇ ਤੁਹਾਡਾ ਤੇ ਜ਼ਿਆਦਾ ਹੀ ਬੇੜਾ ਗਰਕ ਹੈ, ਬਾਹਰ ਤੁਹਾਡੀ ਜੱਜ ਨਹੀਂ ਸੁਣਦਾ, ਘਰ ਤੁਹਾਡੀ ਵਾਈਫ। ਥੋੜ੍ਹਾ ਦਮ ਰੱਖ, ਮਰਦ ਬਣ, ਚੱਲਦੇ ਆਂ ਸ਼ਾਮੀਂ।
ਤੂੰ ਏਦਾਂ ਕਰੀਂ, ਸਵੇਰੇ ਕੰਮ ਤੋਂ ਛੁੱਟੀ ਕਰਕੇ ਮੇਰੇ ਕੋਲ ਕੋਰਟ 'ਚ ਆ ਜਾਈਂ ਸਿੱਧਾ।
ਸਵੇਰੇ ਕੀ ਪ੍ਰੋਗਰਾਮ ਹੈ?
IPC section 504 ਦੇ ਅਧੀਨ ਵਹੁਟੀ ਖਿਲਾਫ ਭੜਕਾਉਣ ਦਾ ਕੇਸ ਪਾਉਣਾ ਤੇਰੇ ਤੇ।
ਹੈਲੋ, ਮਜ਼ਾਕ ਕਰਦਾ ਪਿਆ ਮੈਂ।
ਮਜ਼ਾਕ ਹੁਣ ਜੱਜ ਨਾਲ ਕਰੀਂ ਉੱਥੇ।
ਹੈਲੋ।
Download ShareChat.